ਅਗਲਾ ਸ਼ਬਦ ਬੜਾ ਪਿਆਰਾ ਹੈ, ਸਮਝਣ ਵਾਲਾ, ਇਹਦੀ ਫਿਲਮ ਬਣ ਸਕਦੀ ਹੈ, ਲੋਕਾਂ ਨੂੰ ਠੀਕ ਤਰ੍ਹਾਂ ਸਮਝਾਇਆ ਜਾ ਸਕਦਾ ਹੈ ਸਰੀਰ ਕੀ ਹੈ। ਤੋ ਨਕਸ਼ਾ ਖਿੱਚਿਆ ਹੈ, ਕਿਉ ਲੀਜੇ ਗੜ੍ਹ ਬੰਕਾ ਭਾਈ। ਇਹ ਭਾਈ, ਇਹ ਸਰੀਰ ਜਿਹੜਾ ਹੈ ਪੱਕਾ ਕਿਲ੍ਹਾ ਹੈ, ਕਾਬੂ ਕਰਨਾ ਬਹੁਤ ਔਖਾ ਹੈ। ਤੋ ਨਾ ਇਹ ਪੱਕਾ ਕਿਲ੍ਹਾ ਹੈ, ਨਾ ਇਹਨੂੰ ਕਾਬੂ ਕਰਨਾ ਬਹੁਤ ਔਖਾ, ਖੇਡ ਗੁਰਪ੍ਰਸਾਦ ਹੈ। ਤੋ ਪਿਕਚਰ ਬੜੀ ਵਧੀਆ ਬਣ ਸਕਦੀ ਹੈ। ਕਿਲ੍ਹਾ ਬਣਾ ਦਿਓ ਪੱਕਾ, ਆਪਾਂ ਸ਼ੋਅ ਕਰਨਾ ਹੈ ਸਰੀਰ ਹੈ, ਤੋ ਸਰੀਰ ਪੱਕਾ ਕਿਲ੍ਹਾ ਹੈ, ਕਾਬੂ ਕਰਨਾ ਬਹੁਤ ਔਖਾ ਹੈ। ਕਿਉ ਲੀਜੇ ਗੜ੍ਹ ਬੰਕਾ ਭਾਈ, ਬੰਕਾ ਦੋਹਰ ਕੋਟ ਅਰ ਤੇਵਰ ਖਾਈ। ਇਹਦੇ ਵਿੱਚ ਦਵੈਖ ਹੈ, ਈਰਖਾ, ਜੈਲਸੀ, ਦੋਹਰ ਕੋਟ, ਤੇ ਇਸ ਦੇ ਦੁਆਲੇ ਦਵੈਖ ਦੀ ਦੋਹਰੀ ਫਸੀਲ ਹੈ। ਹੁਣ ਨਾ ਉੱਥੇ ਕੋਈ ਫਸੀਲ ਹੈ, ਨਾ ਉਹ ਇਹ ਸਰੀਰ ਦੇ ਅੰਦਰ ਹੀ ਤੁਹਾਡੇ ਅੰਦਰ ਜਿਹੜਾ ਦਵੈਖ ਭਾਵ ਹੈ, ਜੈਲਸੀ ਹੈ, ਤੇਰ ਮੇਰ ਹੈ, ਵਿਤਕਰਾ ਹੈ, ਸ਼ਰੀਕਾ ਹੈ, ਉਹ ਤੇ ਤਿੰਨਾਂ ਗੁਣਾਂ ਵਾਲੀ ਮਾਇਆ ਤੇਰੀ ਖਾਈ ਹੈ। ਮਾਇਆ ਨੂੰ ਕੌਣ ਕ੍ਰਾਸ ਕਰੇਗਾ? ਤੇਰੀ ਖਾਈ ਲਿਖਿਆ ਉਹਨੇ, ਤੇਵਰ ਖਾਈ, ਡੂੰਘੀ ਖਾਈ ਹੈ। ਤੇਵਰ ਖਾਈ ਮਤਲਬ ਬਹੁਤ ਡੂੰਘੀ ਹੈ। ਤਿੰਨ ਤਿੰਨ ਖਾਈਆਂ, ਰਜੋ ਤਮੋ ਸਤੋ ਦੀਆਂ ਤਿੰਨ ਖਾਈਆਂ ਪਾਰ ਕਰ ਜਾਏਗਾ। ਤੇ ਤੇਰ ਮੇਰ ਦਵੈਖ ਦੀ ਫਸੀਲ ਹੈ, ਬੜੀ ਮੋਟੀ ਕੰਧ ਹੈ, ਪਾਰ ਕਰ ਜਾਏਗਾ। ਮਤਲਬ ਫਿਲਮ ਬਣਾ ਕੇ ਬਹੁਤ ਵਧੀਆ ਦੱਸਿਆ ਜਾ ਸਕਦਾ ਹੈ ਕਿ ਤੁਸੀਂ ਕਿਵੇਂ ਮਨ ਨੂੰ ਜਿੱਤਣਾ ਹੈ। ਤੋ ਪੰਜ ਪੱਚੀਸ ਮੋਹ ਮਦ ਮਤਸਰ ਆਡੀ ਪਰਬਲ ਮਾਇਆ, ਆਡੀ ਪਰਬਲ, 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 ਧਿਆਨ ਰੱਖਣਾ ਹੈ, ਰੱਬ ਜਿੰਨੀ ਤਾਕਤਵਰ ਹੈ, ਰੱਬ ਨਾਲੋਂ ਜ਼ਿਆਦਾ ਹੀ ਹੋਣੀ ਆ, ਘੱਟ ਨਹੀਂ ਹੋਣੀ। ਸੋ ਬਲ, ਬਹੁਤ ਬਲ ਵਾਲੀ ਮਾਇਆ ਦਾ ਆਸਰਾ ਲੈ ਕੇ ਪੰਜ ਕਮਾਦਤ, ਪੰਜੀ ਪੱਚੀ ਤੱਤ, ਮੋਹ ਹੰਕਾਰ ਈਰਖਾ ਦੀ ਫੌਜ ਲੜਨ ਨੂੰ ਤਿਆਰ ਹੈ। ਕਿਵੇਂ ਲੜੋ ਤੁਸੀਂ, ਕਿਵੇਂ ਲੜੋਗੇ? ਤੂੰ ਇੱਕ ਹੈ, ਤੂੰ ਇੱਕ ਹੈ, ਉਹਨਾਂ ਦੀ ਫੌਜ ਦੇਖ ਕਿੰਨੀ ਤਿਆਰ ਹੈ। ਦੋਵਰ ਕੋਟ ਅਰ ਤੇਵਰ ਖਾਈ ਹੈ। ਫੇਰ ਐਡੀ ਬਲ ਵਾਲੀ ਮਾਇਆ, ਪੰਜੇ ਕਮਾਦ ਪੱਚੀ ਤੱਤ, ਮੋਹ ਹੰਕਾਰ ਈਰਖਾ ਦੀ ਫੌਜ ਲੈ ਕੇ ਲੜਨ ਨੂੰ ਤਿਆਰ ਹੈ। ਕਿੱਡੀ ਵਧੀਆ ਪਿਕਚਰ ਬਣ ਸਕਦੀ ਹੈ, ਲੋਕਾਂ ਨੂੰ ਵੀ ਪਤਾ ਲੱਗੇ ਅਸੀਂ ਕੌਣ ਹਾਂ। ਮੈਂ ਪਿਕਚਰ ਦਾ ਨਾਂ ਹੀ ਰੱਖਿਆ ਸੀ who are you. ਪੈਸਾ ਨਹੀਂ waheguru ਦੇ ਰਿਹਾ, ਨਹੀਂ ਤਾਂ ਮੈਂ ਪਿਕਚਰ ਹੀ ਬਣਾ ਦਿਆਂ। ਜਨ ਗਰੀਬ ਕੋ ਜ਼ੋਰ ਨਾ ਪਹੁੰਚੇ, ਦੇਖਿਆ ਮੈਂ ਤਾਂ ਬੜਾ ਗਰੀਬੜਾ ਜਿਹਾ waheguru, ਮੇਰੀ ਪੇਸ਼ ਨਹੀਂ ਜਾ ਸਕਦੀ ਇਹਨਾਂ ਅੱਗੇ। ਜਨ ਗਰੀਬ ਕੋ ਜ਼ੋਰ ਨ ਪਹੁੰਚੇ, ਕਹਾਂ ਕਰੂੰ ਰਘੁਰਾਇਆ। ਦੱਸ ਮੇਰੇ waheguru ਮੈਂ ਕੀ ਕਰਾਂ, ਮੈਨੂੰ ਗਾਈਡ ਕਰ ਮੇਰੇ waheguru ਗੁਰੂ ਨਾਨਕ ਪਾਤਸ਼ਾਹ, ਮੈਨੂੰ ਗਾਈਡ ਕਰ, ਦੱਸ ਮੈਂ ਕੀ ਕਰਾਂ। ਇਹ ਤਾਂ ਬਹੁਤ ਔਖੀ ਖੇਡ ਹੈ। ਕਾਮ ਕੀ ਬਾਰੀ ਦੇਖਿਆ, ਕਾਮ ਇਸ ਕਿਲੇ ਦੇ ਬੂਹੇ ਦਾ ਮਾਲਕ ਹੈ, ਅੰਦਰ ਨਹੀਂ ਜਾਣ ਦਿੰਦਾ। ਕਿ ਕਿੱਥੇ ਜਾਣਾ ਓਏ, ਪਿਕਚਰ ਬਣੇਗੀ ਜੀ, ਮੈਂ ਰੱਬ ਨੂੰ ਮਿਲ ਰੱਬ ਨੂੰ ਮਿਲਣਾ। ਰੱਬ ਇੱਥੇ ਕਿੱਥੇ ਹੈ? ਚੱਲ ਆ ਪਹਿਲਾਂ ਉਹ ਦੇਖ ਅੰਦਰ ਕੌਣ ਆ। ਅੰਦਰ ਸੋਲਾਂ ਸਾਲ ਦੀ ਕੁੜੀ ਆ, ਉਹ ਜਾਂਦਿਆਂ ਜੱਫੀ ਪਾ ਲੈਂਦੀ ਆ, ਬੰਦਾ ਲਲਚਾ ਜਾਂਦਾ ਆ, ਕਾਮ ਵਾਸ਼ਨਾ ਪੂਰੀ ਹੋ ਜਾਂਦੀ। ਬਸ ਕਾਮ ਵਾਸ਼ਨਾ ਹੋ ਗਈ ਤੇ ਰੱਬ ਉੱਥੇ ਕਿੱਥੇ, ਕਿੱਥੇ ਰੱਬ? ਇਸ ਨਾਲੋਂ ਵਧੀਆ ਰੱਬ ਤੈਨੂੰ ਕਿੱਥੋਂ ਮਿਲਣਾ? ਦੇਖ ਤੈਨੂੰ ਕਿੰਨੀ ਐਸ਼ ਕਰਾਈ ਹੈ, ਕਿੰਨੀ ਸੋਹਣੀ ਕੁੜੀ ਸੀ, ਹੈ ਨਾ? ਕਿੱਥੇ ਕਿਹੜੇ ਰੱਬ ਦੀ ਗੱਲ ਕਰਦਾ? ਉਹ ਕਿਲੇ ਦਾ ਬੂਹੇ ਤੇ ਕਾਮ ਖੜਾ ਹੈ, ਉਹਨੇ ਅੰਦਰ ਹੀ ਨਹੀਂ ਜਾਣ ਦੇਣਾ। ਦੁੱਖ ਸੁੱਖ ਦਰਬਾਨੀ, ਦੁੱਖ ਤੇ ਸੁੱਖ ਪਹਿਰੇਦਾਰ ਖੜੇ ਆ, ਉਹਨਾਂ ਨੇ ਅੰਦਰ ਜਾਣ ਦੇਣਾ। ਪਾਪ ਪੁੰਨ ਦਰਵਾਜ਼ਾ, ਪਾਪ ਤੇ ਪੁੰਨ ਕਿਲੇ ਦੇ ਦਰਵਾਜ਼ੇ ਹਨ, ਅੰਦਰ ਕਿਵੇਂ ਚਲਾ ਜਾਏਗਾ? ਜਾਣ ਹੀ ਨਹੀਂ ਦੇਣਾ। ਉਹ ਕਿੱਥੇ ਰੱਬ, ਕਿਹੜਾ ਰੱਬ? ਮਾਇਆ ਜਾਣ ਦਿੰਦੀ ਅੰਦਰ? ਮਾਇਆ ਸਾਰੇ ਮਾਇਆ ਦੇ ਪੁੱਤਰ ਹੀ ਆ। ਕਾਮ ਮਾਇਆ ਦਾ ਪੁੱਤਰ ਹੈ, ਕ੍ਰੋਧ ਮਾਇਆ ਦਾ ਪੁੱਤਰ ਹੈ। ਕੋ ਕਰਦੋ ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਮਹਾ ਬੜ ਦੁੰਦਰ ਪੈ ਮਨ ਮਵਾਸੀ ਰਾਜਾ, ਮਵਾਸੀ ਅਮੋੜ ਬੰਦ ਬੜ ਦੁੰਦਰ, ਬੜਾ ਲੜਾਕਾ ਕ੍ਰੋਧ ਕਿਲੇ ਦਾ ਚੌਧਰੀ ਆ। ਕ੍ਰੋਧ ਪ੍ਰਧਾਨ ਮਹਾ ਬੜ ਦੁੰਦਰ, ਬੜਾ ਲੜਾਕਾ ਕ੍ਰੋਧ ਕਿਲੇ ਦਾ ਚੌਧਰੀ ਹੈ। ਤੇ ਅਜਿਹੇ ਕਿਲੇ ਵਿੱਚ ਮਨ ਰਾਜਾ ਆਕੀ ਹੋ ਕੇ ਬੈਠਾ ਹੈ, ਕਿਸੇ ਦੇ ਆਖੇ ਨਹੀਂ ਲੱਗਦਾ। ਮਵਾਸੀ ਅਮੋੜ, ਕਿਹਾ ਅੰਮ੍ਰਿਤ ਛਕ ਲੈ, ਛਕ ਲਾਂਗੇ, ਛਕ ਲਾਂਗੇ, ਛਕ ਲਾਂਗੇ, ਛਕਣਾ ਛੁਕਣਾ ਕੋਈ ਨਹੀਂ, ਕਿਸੇ ਦੇ ਆਖੇ ਨਹੀਂ ਲੱਗਦਾ। ਕਾਮ ਕ੍ਰੋਧ ਤੇ ਇਹਦਾ ਰਾਜ ਆ, ਕਾਮ ਭੋਗਣਾ ਚਾਹੁੰਦਾ, ਕ੍ਰੋਧ ਭੋਗਣਾ, ਲੋਭ ਮੋਹ ਹੰਕਾਰ, ਤੇ ਉਹਨਾਂ ਦਾ ਰਾਜਾ ਹੈ ਸਾਰਿਆਂ ਦਾ। ਰੱਬ ਨਾਲੋਂ ਤੋੜ ਕੇ ਰੱਖਣਾ ਇਹਦਾ ਕੰਮ ਹੈ। ਸਵਾਦ ਸੁਨਾ ਟੋਪ ਮਮਤਾ ਕੋ ਕੁਬੱਧ ਕਮਾਨ ਚੜਾਈ। ਉਹਨਾਂ ਕੋ ਫੌਜ ਦੇਖ ਲੈ ਕਿੰਨੀ ਆ। ਜੀਭ ਦੇ ਚਸਕੇ ਮਨ ਰਾਜੇ ਨੇ ਸੰਜੋ ਪਹਿਨੀ ਹੋਈ ਹੈ, ਕਿਵੇਂ ਮਾਰ ਰਹੇ ਉਹਨੇ ਸੰਜੋ ਪਾਈ ਹੋਈ ਹੈ, ਲੋਹੇ ਦੀ ਪੁਸ਼ਾਕ ਸੰਜੋ, ਮਮਤਾ ਦਾ ਟੋਪ ਪਾਇਆ ਹੋਇਆ ਹੈ। ਟੋਪ ਮਮਤਾ ਕੋ ਕੁਬੁੱਧ, ਕੁਬੁੱਧ ਭੈੜੀ ਮੱਤ, ਵਿਕਾਰੀ ਮੱਤ, ਐਸ਼ ਪ੍ਰਸਤੀ, ਅਯਾਸ਼ੀ। ਕਮਾਨ ਉਹਨੇ ਕਮਾਨ ਕੱਸੀ ਹੋਈ, ਮਾਰ ਦਊਗਾ ਉਡਾ ਕੇ। ਮਤਲਬ ਕੋਈ ਵੀ ਕੁਰਹਿਤ ਇਹਨਾਂ ਚ ਹੋ ਗਈ ਤਾਂ ਬੰਦਾ ਗੁਰੂ ਨਾਨਕ ਨਹੀਂ ਬਣ ਸਕਦਾ। ਇਹ ਕਹਿਣ ਤੋਂ ਭਾਵ ਆ, ਮਾਰ ਦਊਗਾ ਮਾਰ। ਤ੍ਰਿਸ਼ਨਾ ਤੀਰ ਤ੍ਰਿਸ਼ਨਾ ਤੀਰ ਰਹੇ ਘਟ ਭੀਤਰ, ਇਉਂ ਗੜ ਲਿਓ ਨ ਜਾਈ। ਤ੍ਰਿਸ਼ਨਾ ਦੇ ਤੀਰ ਅੰਦਰ ਹੀ ਅੰਦਰ ਕੱਸੇ ਹੋਏ ਹਨ। ਈਰਖਾ, ਜੈਲਸੀ, ਅੱਗ ਲੱਗੀ ਪਈ ਆ। ਆਗ ਲਗਾ ਮੰਦਰ ਮੈਂ ਸੋਵੇਂ, ਅਜਿਹਾ ਕਿਲਾ ਮੈਥੋਂ ਜਿੱਤਿਆ ਨਹੀਂ ਜਾ ਸਕਦਾ। ਨਹੀਂ, ਕਹਿੰਦਾ ਗੁਰੂ ਸਾਹਿਬ ਨੇ ਫਿਰ ਮੈਨੂੰ ਸਮਝਾਇਆ, ਮੈਂ ਤੁਹਾਨੂੰ ਦੱਸਦਾ ਕੀ ਕਰਨਾ। ਮੈਂ ਤੁਹਾਨੂੰ ਕਿਹਾ ਨਾ ਪਿਕਚਰ ਬੜੀ ਵਧੀਆ ਬਣ ਸਕਦੀ ਹੈ। ਹੁਣ ਗੁਰੂ ਸਾਹਿਬ ਕੋਲ ਚਲੇ ਗਿਆ ਕਬੀਰ ਜੀ ਤੇ ਗੁਰੂ ਸਾਹਿਬ ਨੇ ਸਮਝਾਇਆ ਪ੍ਰੇਮ ਪਲੀਤਾ। ਪਲੀਤਾ ਸਮਝੇ ਨਾ, ਜਿਹਦੇ ਨਾਲ ਬੰਬ ਫਟੀਦਾ ਤੇ ਆਪਾਂ ਬਾਹਰ ਅੱਗ ਲਾ ਕੇ ਬਾਹਰ ਆ ਜਾਈਦਾ ਤੇ ਉਹ ਫਿਰ ਅੱਗ ਲੱਗਦੀ ਲੱਗਦੀ ਬੰਬ ਵਿੱਚ ਚਲੀ ਜਾਂਦੀ ਤੇ ਬੰਬ ਫਟ ਜਾਂਦਾ, ਉਹਨੂੰ ਕਹਿੰਦੇ ਪਲੀਤਾ। ਤੇ ਜਦੋਂ ਮੈਂ ਪ੍ਰਭੂ ਸਿਮਰਨ ਦੇ ਗੁਰੂ ਸਾਹਿਬ ਦੀ ਦੱਸੀ ਬਖਸ਼ਿਸ਼ ਨਾਲ ਪ੍ਰੇਮ ਦਾ ਪਲੀਤਾ ਲਾਇਆ, ਸੁਰਤ ਹਵਾਈ, ਤੇ ਉਹ ਆਪਣੀ ਸੁਰਤੀ ਨੂੰ ਮੈਂ ਦਸਮ ਦਵਾਰ ਚ ਲੈ ਗਿਆ। ਵੇਖਿਆ ਬਚਣ ਦਾ ਤਰੀਕਾ ਤਾਂ ਹੈਗਾ, ਆਪਣੀ ਸੁਰਤੀ ਹਵਾਈ ਉੱਤੇ ਲੈ ਗਿਆ, ਸੁਰਤ ਨੂੰ ਦਸਮ ਦਵਾਰ ਚ ਲੈ ਗਿਆ, ਗੋਲਾ ਗਿਆਨ ਚਲਾਇਆ। ਤੇ ਗੁਰੂ ਨਾਨਕ ਪਾਤਸ਼ਾਹ ਦੇ ਬਖਸ਼ੇ ਗਿਆਨ ਦਾ ਗੋਲਾ, ਉਹਨਾਂ ਹੀ ਦੱਸਿਆ ਨਾ ਪਲੀਤਾ ਪ੍ਰੇਮ ਦਾ ਲਾ ਦੇ ਤੇ ਸੁਰਤ ਨੂੰ ਦਸਮ ਦਵਾਰ ਚ ਲੈ ਜਾ ਤੇ ਗਿਆਨ ਦਾ ਗੋਲਾ ਬੰਬ, ਬੰਬ ਗਿਆਨ ਦਾ ਬੰਬ ਬਣਾ ਦੇ, ਬੰਬ। ਗੁਰੂ ਦੇ ਗੁਰੂ ਨਾਨਕ ਪਾਤਸ਼ਾਹ ਦੇ ਬਖਸ਼ੇ ਗਿਆਨ ਦਾ ਗੋਲਾ ਮੈਂ ਚਲਾਇਆ, ਚਲਾ ਦਿੱਤਾ, ਅੱਗ ਲਾ ਦਿੱਤੀ। ਬ੍ਰਹਮ ਅਗਨ waheguru ਦਾ ਪ੍ਰਕਾਸ਼, ਸਹਿਜੇ ਪਰਜਾਲੀ, ਸਹਿਜ ਅਵਸਥਾ ਚ ਅੱਪੜ ਕੇ ਅੰਦਰ ਰੱਬੀ ਜੋਤ ਜਗਾਈ, ਇੱਕ ਹੈ ਚੋਟ ਸਦਾਇਆ। ਤੇ ਇੱਕੋ ਹੀ ਉਹ ਬੰਬ ਮਾਰਨ ਨਾਲ ਸੱਟ ਨਾਲ ਕਾਮਯਾਬੀ ਹੋ ਗਈ, ਸਦਾਇਆ। ਇੱਕੋ ਨਾਲ ਹੀ, ਇੱਕੋ ਹੀ ਬੰਬ, ਇੱਕੋ ਵਾਰੀ ਬੰਬ ਮਾਰਿਆ, ਗਿਆਨ ਆ ਗਿਆ, ਧਿਆਨ ਆ ਗਿਆ, ਸਹਿਜ ਆ ਗਿਆ, ਪ੍ਰਕਾਸ਼ ਹੋ ਗਿਆ, ਦਸਮ ਦਵਾਰ ਚਲੇ ਗਏ। ਗੱਲਾਂ ਵੀ ਨਾਲ ਸਮਝੀ ਜਾਓ ਨਾ, ਕਿਹੜੀ ਕਿਹੜੀ ਗੱਲ ਕੀਤੀ। ਇੱਕੋ ਹੀ ਸੱਟ ਨਾਲ ਕਾਮਯਾਬੀ ਗੁਰੂ ਨਾਨਕ ਸਾਹਿਬ ਨੇ ਬਖਸ਼ਿਸ਼ ਕੀਤੀ। ਸਤ ਸੰਤੋਖ ਲੈ ਲਰਨੇ ਲਾਗਾ, ਦੋਏ ਤੋਏ ਤੋਰੇ ਦੋਏ ਦਰਵਾਜ਼ਾ। ਗੁਰੂ ਨਾਨਕ ਪਾਤਸ਼ਾਹ ਨੇ ਸਮਝਾਇਆ, ਸਤ ਤੇ ਸੰਤੋਖ ਲੈ ਕੇ ਮੈਂ ਉਸ ਫੌਜ ਦੇ ਟਾਕਰੇ ਤੇ ਲੜਨ ਲੱਗ ਪਿਆ। ਦੋਵੇਂ ਦਰਵਾਜ਼ੇ ਮੈਂ ਭੰਨ ਲਏ, ਮੈਂ ਸਤ ਸੰਤੋਖ ਨਾਲ ਭੰਨ ਲਏ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ, ਇਹ ਦੋ ਗੱਲਾਂ ਤੋਂ ਬਗੈਰ ਰੱਬ ਹੀ ਨਹੀਂ ਮਿਲਦਾ। ਮੈਂ ਤੁਹਾਨੂੰ ਕੀ ਕਿਹਾ, ਪੰਜ ਗੱਲਾਂ ਯਾਦ ਰੱਖੋ, ਉਸ ਤੋਂ ਬਗੈਰ ਰੱਬ ਨੂੰ ਮਿਲ ਕੇ ਦਿਖਾ ਦਿਓ। ਪ੍ਰਕਾਸ਼ waheguru, ਦਸੇ ਪਾਤਸ਼ਾਹ waheguru, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ waheguru, ਸੱਚਖੰਡ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਤੇ waheguru ਸਿਮਰਨ ਹੋ ਰਿਹਾ, ਉਹ ਸੰਗਤ ਹੈ। ਤੋ ਸੰਗਤ waheguru. ਤੋ ਹੁਣ ਕਹਿੰਦਾ ਸੰਗਤ ਅਰ ਗੁਰ ਕੀ ਕਿਰਪਾ ਤੇ, ਸਤਿਗੁਰੂ ਦੇ ਸਤਸੰਗ ਦੀ ਮਿਹਰ ਨਾਲ, ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਨਾਲ ਮੈਂ ਕਿਲ੍ਹੇ ਦਾ ਆਕੀ ਰਾਜਾ ਮਨ ਫੜ ਲਿਆ, ਕਾਬੂ ਕਰ ਲਿਆ, ਕੰਟਰੋਲ ਵਿੱਚ ਆ ਗਿਆ, ਟਿਕ ਗਿਆ।
ਸਾਧ ਸੰਗਤ ਅਰ ਗੁਰ ਕੀ ਕਿਰਪਾ ਤੇ ਪਕੜਿਓ ਗੜ੍ਹ ਕੋ ਰਾਜਾ। ਜੇ ਮੈਂ ਗੁਰਦੁਆਰੇ ਦੀ ਕਥਾ ਕਰਦਾ ਨਾ, ਇੱਕ ਘੰਟਾ ਲਾਉਣਾ ਸੀ, ਭੂਮਿਕਾ ਬੰਨ੍ਹਣੀ ਸੀ, ਕਿਲ੍ਹਾ ਦੱਸਣਾ ਸੀ, ਦਵੈਖ ਦੱਸਣਾ ਸੀ, ਤ੍ਰੈ ਗੁਣ ਦੱਸਣੇ ਸੀ। ਤੋ ਭਗਵਤ ਭੀਰ, ਭਗਵਤ ਰੱਬ ਦੀ ਸਕਤ ਸਿਮਰਨ ਕੀ ਕਟੀ ਕਾਲ ਫੈ ਫਾਸੀ। ਸਤਸੰਗ ਤੇ ਸਿਮਰਨ ਦੇ ਬਲ ਨਾਲ ਦੇਖਿਆ, ਭਗਵਤ ਭੀਰ ਸਤਸੰਗ ਤੇ ਸਿਮਰਨ ਦੇ ਸਕਤ ਤਾਕਤ ਸਿਮਰਨ ਤੋ ਸਤਸੰਗਤ ਤੇ ਸਿਮਰਨ ਦੇ ਬਲ ਨਾਲ, ਬਖਸ਼ਿਸ਼ ਨਾਲ ਮੈਂ ਕਾਲ ਦੀ ਫਾਹੀ, ਦੁਨੀਆ ਦੇ ਡਰਾਂ ਦੀ ਫਾਹੀ, ਨਰਕਾਂ ਨੂੰ ਜਾਣ ਵਾਲੀ ਫਾਹੀ, ਜਮਦੂਤ ਦੀ ਫਾਹੀ ਜਿਹੜੀ ਉਹਨੇ ਮੇਰੇ ਗਲ 'ਚ ਪਾਈ ਹੋਈ ਸੀ, ਉਹ ਮੈਂ ਵੱਢਤੀ। ਮੇਰੇ ਤੇ ਦੋ ਸਿਰ ਤੇ ਜਮਦੂਤ ਖੜੇ ਸਨ, ਮੈਂ ਵੱਢਤੀ, ਉਹ ਚਲੇ ਗਏ। ਦਾਸ ਕਬੀਰ ਚੜ੍ਹਿਓ ਗੜ੍ਹ ਉੱਪਰ, ਗੜ੍ਹ ਉੱਪਰ ਦਸਮ ਦਵਾਰ। ਮੈਂ ਕਿਹਾ ਮੈਂ ਕਿਹਾ ਕਿਲ੍ਹਾ ਤਾਂ ਹੈ ਹੀ ਨਹੀਂ ਕੋਈ ਵੀ। ਤੇ ਪ੍ਰਭੂ ਦਾ ਦਾਸ ਕਬੀਰ ਹੁਣ ਕਿਲ੍ਹੇ ਉੱਪਰ ਚੜ੍ਹ ਬੈਠਾ ਹੈ, ਦਸਮ ਦਵਾਰ ਚਲਾ ਗਿਆ, ਸਰੀਰ ਨੂੰ ਵਸ ਕਰ ਚੁੱਕਾ ਹੈ, ਮਨ ਕਾਬੂ ਆ ਗਿਆ। ਰਾਜ ਲਿਓ ਅਬਿਨਾਸ਼ੀ, ਕਦੇ ਨਾ ਨਾਸ ਹੋਣ ਵਾਲਾ ਰਾਜ ਲੈ ਲਿਆ, ਬਾਦਸ਼ਾਹੀ ਲੈ ਚੁੱਕਾ ਹੈ। ਤੇ ਬਾਦਸ਼ਾਹੀ ਮੈਂ ਤੁਹਾਨੂੰ ਕਈ ਵਾਰੀ ਸਮਝਾਇਆ, ਤੁਹਾਡਾ ਲੋਕ ਬੰਦ ਹੈ, ਲੋਕ ਖੋਲੋ, ਫਿਰ ਸਭ ਤੋਂ ਪਹਿਲਾਂ ਤੁਹਾਨੂੰ ਖਜ਼ਾਨਾ ਮਿਲੂਗਾ। ਅੰਤਰ ਤੇਰੇ ਨਿਧਾਨ ਹੈ, ਇਸ ਗੁਫਾ ਮੈਂ ਖੁੱਟ ਭੰਡਾਰਾ। ਫਿਰ ਤੁਹਾਨੂੰ ਰਾਜ ਮਿਲੂਗਾ, ਫਿਰ ਤੁਹਾਨੂੰ ਅੰਮ੍ਰਿਤ ਰਸ ਮਿਲੂਗਾ, ਦਰਵਾਜ਼ਾ ਤਾਂ ਖੋਲੋ, ਫਿਰ ਤੁਹਾਨੂੰ ਪ੍ਰਕਾਸ਼ ਹੋਊਗਾ, ਫਿਰ ਤੁਹਾਨੂੰ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ ਤੇ ਉਹ ਸੱਚਖੰਡ ਲੈ ਕੇ ਜਾਣਗੇ। ਇਹ ਖੇਡ ਹੈਗੀ ਦਸਮ ਦਵਾਰ ਦੀ, ਆਪਾਂ ਨੌ ਦੁਆਰਿਆਂ 'ਚ ਘੁੰਮੀ ਜਾਂਦੇ ਹਾਂ। ਸਮਝਿਆ ਕੀ ਲਿਖਿਆ? ਸ਼ਬਦ ਨੂੰ ਸਮਝੋ, ਕੋਈ ਕਿਲ੍ਹਾ ਨਹੀਂ, ਸਰੀਰ ਹੀ ਐਡਾ ਔਖਾ ਹੈ ਕਿ ਵਾਹਿਗੁਰੂ ਇਹਨੂੰ ਵਸ ਕਰਨਾ ਬਹੁਤ ਔਖਾ ਹੈ, ਬਹੁਤ ਔਖਾ, ਬਹੁਤ ਔਖਾ।